ਵੈਰ ਗੁਰਜੀ ਕੀ ਖਾਲਸਾ ਵੈਰ ਗੁਰਜੀ ਕੀ ਫਤਿਹ ਮੇਰਾ ਨਾਮ ਹਰਗੁਣਕੌਰ ਹੈ ਹਾਂਜੀ ਅੱਜ ਆਤਿਸ਼ਬਾਜੀ ਹੋਈ ਹੈ ਵਿਸਾਖੀ ਦੇ ਮੌਕੇ ਖਾਲਸਾ ਸਾਹਿਬ ਦੇ ਸਮਾਏਗਾ ਮੰਦਿਰ ਸੇ ਅੱਜ ਆਤਿਸ਼ਬਾਜ ਜੋ ਇਹ ਦਰਬਾਰ ਸਾਹਿਬ ਵਿਖੇ ਤੇ ਮਾਨੂੰ ਇੰਨਾ ਸਪੂਨ ਮਿਲਿਆ ਬਹੁਤ ਵਧੀਆ ਲੱਗਾ ਤੇ ਇੱਥੇ ਦੀਪਮਾਲਾ ਵੀ ਹੋਈ ਬਹੁਤ ਵਧੀਆ ਕਿੰਨਾ ਕ ਮਾਨੂੰ ਸਪੂਨ ਮਿਲਿਆ ਬਹੁਤ ਵਧੀਆ ਬਾਕੀ ਮਾਨੂੰ ਸ਼ਾਂਤੀ ਮਿਲਦੀ ਹੈ ਬੜਾ ਨੰਦ ਆਉਂਦਾ ਹੈ ਇੱਥੇ ਆਜ ਦਿਨ ਖਾਸ ਕਿਹ ਹੈ ਕਾਦੇ ਵਾਸਤੇ ਮਨਾਇਆ ਜਾ ਰਿਹਾ ਹੈ ਸੰਗਤ ਜੀ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਖਾਲਸਾ ਸਾਜਨਾ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਅੱਜ ਦੇ ਦਿਨ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਨਪੁਰ ਸਾਹਿਬ ਵਿਖੇ ਪੰਜਾਬ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਅਤੇ ਆਪ ਜੀ ਨੇ ਵੀ ਅੰਮ੍ਰਿਤ ਛਕਾਇਆ ਹਾਂ ਜੀ ਅੱਜ ਜੀ ਨੇ ਅੰਮ੍ਰਿਤ ਛਕਾਇਆ ਹਾਂ ਜੀ ਸਤ ਸੰਗਤ ਜੀ ਸਾਨੂੰ ਸਾਰਿਆਂ ਨੂੰ ਵੀ ਅੰਮ੍ਰਿਤ ਅੰਮ੍ਰਿਤ ਛਕ ਕੇ ਗੁਰੂ ਜੀ ਦੇ ਸਿੰਘ ਬਣਨਾ ਚਾਹੀਦਾ ਹੈ ਠੀਕ ਹੈ ਮੇਰਾ ਨਾਮ ਅਨਮੋਲ ਹੈ ਆਪਾਂ ਆਸਟ੍ਰੇਲੀਆ ਤੋਂ ਆਏ ਹੋਏ ਹਾਂ ਤੇ ਅੱਜ ਬਹੁਤ ਵਧੀਆ ਲੱਗੇ ਹੀ ਆਨ ਦਰਬਾਰ ਸਾਹਿਬ ਤੇ ਕਿਉਂਕਿ ਅੱਜ ਪਹਿਲੀ ਵਾਰੀ ਮੈਂ ਬਸਾਖੀ ਐਕਸਪੀਰੀਅੰਸ ਕੀਤਾ ਹੀ ਤੇ ਨਾਲ ਨਾਲ ਚਲੋ ਫਾਇਰਵਰਕਸ ਸਾਰਾ ਕੁਝ ਦੇਖੇ ਹੀ ਤੇ ਇੱਕ ਸਾਬ ਨਾਲ ਮੇਰੀ ਰੀਤ ਸੀਗੀ ਬਸਾਖੀ ਦੇਖਣ ਨੂੰ ਦਰਬਾਰ ਸਾਹਿਬ ਚਲੋ ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਵੀ ਦੇਖ ਲਈ ਤੇ ਹਮੇਸ਼ਾ ਆਪਾਂ ਬਾਣੀ ਨਾਲ ਜੁੜੇ ਰਹੋ ਹੀ ਤੇ ਹਮੇਸ਼ਾ ਆਪਣੇ ਸਾਰੇ ਪਰਿਵਾਰ ਘਰ ਪਰਿਵਾਰ ਜਵਾਕਾਂ ਨੂੰ ਐਲਡਰਸ ਨੂੰ ਜਿੰਨੇ ਵੀ ਆ ਹਰ ਇੱਕ ਦੁਨੀਆ ਨੂੰ ਦੱਸੋ ਆਪ ਲਈ ਗੋਲਡਨ ਟੈਂਪਲ ਕਿਦਾਂ ਹੈ ਤੇ ਵਸਾਖੀ ਵੇਲੇ ਕੀ ਹੁੰਦਾ ਹੈ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਤਲਵਿੰਦਰ ਸਿੰਘ ਰੰਧਾਵਾ ਖਾਲਸਾ 사ਜਨਾ ਦਿਵਸ ਮਨਾਇਆ ਜਾ ਰਿਹਾ ਹੈ ਦੇਖੋ ਜੀ ਖਾਸਾ 사ਜਨਾ ਦਿਵਸ ਇੱਕ ਵੱਖਰਾ ਪਹਿਲੂ ਹੈ ਤੇ ਅਤਿਸ਼ਬਾਦੀ ਹੋਣੀ ਇੱਕ ਵੱਖਰਾ ਪਹਿਲੂ ਹੈ ਅਤਿਸ਼ਬਾਸੀ ਹੋਣੀ ਸਾਡੇ ਕੁਝ ਪਲ ਵਾਸਤੇ ਮਨ ਦੀ ਇੱਕ ਸੰਤੁਸ਼ਟੀ ਆ ਕੇ ਹੀ ਅਤਿਸ਼ਬਾਜੀ ਮਨਾਲੀ ਸਹੀ ਮੈਂ ਨਾ ਅਤਿਸ਼ਬਾਜੀ ਉਹਨੂੰ ਮੰਗਦੇ ਆ ਜਦੋਂ ਮਨ ਸਾਡਾ ਸੰਤੁਸ਼ਟ ਹੁੰਦਾ ਜਿਸ ਪਰਪਜ ਵਾਸਤੇ ਗੁਰੂ ਮਹਾਰਾਜ ਨੇ ਖਾਲਸਾ ਸਾਜਿਆ ਸੀ ਅੱਜ ਅਸੀਂ ਵਿੱਚ ਮੈਂ ਵੀ ਆ ਅਸੀਂ ਉਸ ਮਕਸਦ ਤੋਂ ਪੜਕ ਚੁੱਕੇ ਆ ਸਾਡੀ ਜਵਾਨੀ ਪੜਕ ਚੁੱਕੀ ਹੈ ਗੁਰੂ ਮਹਾਰਾਜ ਨੇ ਸਾਨੂੰ ਇੱਕ ਅਕਾਲ ਦੇ ਅਧੀਨ ਕਰਾ ਕੇ ਤੇ ਫੌਜ ਸਾਜੀ ਸੀ ਕਿ ਜਿਹੜੀ ਫੌਜ ੱਬੇ ਕੁਚਲੇ ਲੋਕਾਂ ਦੀ ਰਾਖੀ ਕਰੇ ਗਊ ਗਰੀਬ ਦੀ ਰੱਖਿਆ ਕਰੇ ਉਹ ਜਿਹੜੀ ਫੌਜ ਦਾ ਜਿਹੜੇ ਅਸੂਲ ਸੀ ਉਹ ਉਹਨਾਂ ਥਾਵਾਂ ਤੋਂ ਅੱਜ ਅਸੀਂ ਵੀ ਵਿੱਚਾਂ ਹੀ ਅਸੀਂ ਵੀ ਪੜਕੇ ਹੋਏ ਆਂ ਕੁਝ ਚੀਜ਼ਾਂ ਦਲਪੰਥ ਨੇ ਹਗ ਸਿੰਘ ਜੱਥੇਬੰਦੀਆਂ ਨੇ ਉਹ ਚੀਜ਼ਾਂ ਸਾਂਭੀਆਂ ਹੋਈਆਂ ਨੇ ਪਰ ਅੱਜ ਹਾਲਾਤ ਐਸੇ ਬਣ ਚੁੱਕੇ ਆ ਕਿ ਜੋ ਦੇਖ ਰਹੇ ਆਂ ਅੱਜ ਦੇ ਸਮੇਂ ਨੂੰ ਉਹਦੇ ਮੁਤਾਬਕ ਸਾਡਾ ਜੁੱਥ ਵੀ ਪੜਕਿਆ ਫਿਰਦਾ ਸਾਡੀ ਸਿਆਸਤ ਪਰ ਪੜਕੀ ਫਿਰਦੀ ਆ ਸਾਡੀ ਸਿਆਸਤ ਜਿਹੜੀ ਆ ਉਹ ਰਾਹ ਤੋਂ ਭੜਕੀ ਹੋਈ ਹੈ ਮੈਂ ਕਲੀਅਰ ਕੱਟ ਕਵਾਂਗਾ ਕਿਉਂਕਿ ਮੈਂ ਕਿਸੇ ਨੂੰ ਕਕਰ ਲੈਣਾ ਦੇਣਾ ਰਾਹੋਂ ਕਰਾਹੇ ਪਏ ਇਹ ਭਵਿੱਖ ਜਿਹੜਾ ਹੈ ਪੰਜਾਬ ਦਾ ਸਾਡੇ ਜੂਥ ਵਾਸਤੇ ਵੀ ਧੁੰਦਲਾ ਸਾਡੀ ਸਿੱਖੀ ਵਾਸਤੇ ਵੀ ਧੁੰਦਲਾ ਡੇਰਾਬਾਰ ਦਾ ਬੜਾਵਾ ਹੋ ਰਿਹਾ ਨਸ਼ਿਆਂ ਦਾ ਪ੍ਰਕੋਪ ਬਹੁਤ ਵੱਧ ਰਿਹਾ ਜੇ ਅਸੀਂ ਇਹਨੂੰ ਠੱਲ ਨਾ ਪਾਈ ਸਾਡੇ ਜੂਥ ਜਿਹੜਾ ਨੌਜਵਾਨੀ ਉਹ ਸਿੱਖੀ ਸਰੂਪ ਚ ਨਾ ਆਇਆ ਤੇ ਇਹ ਜਿਹੜੀਆਂ ਵਿਸਾਖੀਆਂ ਬਣਾਈਆਂ ਇਹ ਸਾਰੀਆਂ ਵਿਅਰਥ ਰਹੀਆਂ ਇਹ ਮੇਲੇ ਨੇ ਰੌਣਕ ਮੇਲੇ ਨੇ ਰੌਣਕ ਮੇਲੇ ਵੇਖਣ ਲਈ ਆ ਦੁਨੀਆ ਵੇਖੀ ਜਾਣ ਲਈ ਹਕੀਕਤ 'ਚ ਰੌਣਕ ਮੇਲਾ ਨਹੀਂ ਹੁੰਦਾ ਜੋ ਗੁਰੂ ਰਮਾਇ ਜੀ ਦੀ ਸੋਚ ਸੀ ਦੱਬਲੇ ਕੁਚਲੇ ਲੋਕਾਂ ਨੂੰ ਚੁੱਕ ਕੇ ਉੱਪਰ ਲਿਆਉਣਾ ਜਿਨ੍ਹਾਂ ਨੂੰ ਮਨਾਹੀ ਕੀਤੀ ਕਿ ਉਹ ਘੋੜੇ ਤੇ ਸਵਾਰੀ ਨਹੀਂ ਕਰ ਸਕਦਾ ਕੋਈ ਨਗਾਰਾ ਨਹੀਂ ਰੱਖ ਸਕਦਾ ਉਹਨਾਂ ਨੂੰ ਉਹ ਚੀਜ਼ਾਂ ਤਾਜ ਬਖਸ਼ੀ ਸੀ ਜੇ ਤੁਸੀਂ ਮੇਰੀ ਫੌਜ 'ਚ ਭਰਤੀ ਹੋ ਗਏ ਤੇ ਤੁਹਾਨੂੰ ਖੁੱਲ੍ਹ ਹੈ ਆਜ਼ਾਦੀ ਹੈ ਹਕੀਕਤ ਦੇ ਵਿੱਚ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਸੀ ਦੱਬੇ ਕੁਚਲੇ ਲੋਕਾਂ ਨੂੰ ਅਸੀਂ ਉੱਥੋਂ ਭੜਕੇ ਹੋਏ ਜਿਨ੍ਹਾਂ ਨੇ ਸਾਨੂੰ ਰਾਹ ਪਾਉਣਾ ਉਹ ਖੁਦ ਢੜਕੇ ਹੋਏ ਨੇ ਕਿਤੇ ਅੱਗੇ ਜਾ ਕੇ ਰੋਣਾ ਰੋਵਾਂਗੇ ਇਹ ਰਾਜਨੀਤਿਕ ਗੱਲਾਂ ਹੈਗੀਆਂ ਨੇ ਜਿੱਥੇ ਖਲੋਥੀਆਂ ਤੇ ਸੋਭਾ ਨਹੀਂ ਦਿੰਦੀ ਹਾਲਾਤ ਤਾਂ ਧਿਆਨ ਨੂੰ ਹੀ ਪਤਾ ਸਾਨੂੰ ਨੂੰ ਪਤਾ ਢੱਡੋਂ ਰੋਣੇ ਆ ਤੇ ਸਾਡੇ ਕੌਮੀ ਜਿਹੜੇ ਪਹਿਰੇਦਾਰ ਸੀ ਜਿਨ੍ਹਾਂ ਕੌਮ ਦੀ ਰਹਿਨਮਾਈ ਕਰਨੀ ਸੀ ਉਹੀ ਰਾਹਾਂ ਤੋਂ ਢੜਕ ਗਏ ਨੇ ਜੇ ਕੋਈ ਉਹਨੂੰ ਬੋਲਣ ਦੀ ਕੋਸ਼ਿਸ਼ ਕਰਦਾ ਉਹਨੂੰ ਦਬਾ ਦਿੱਤਾ ਜਾਂਦਾ ਅਸੀਂ ਕਿੰਦਰ ਜਾ ਸਾਡੀ ਲੀਡਰਸ਼ਿਪ ਕਿੰਦਰ ਜਾ ਰਹੀ ਸਭ ਤੋਂ ਵੱਡਾ ਸਾਡੀ ਲੀਡਰਸ਼ਿਪ ਦਾ ਦੋਸਤ ਗੁਰੂ ਘਰਾਂ ਦੇ ਪਹਿਰੇਦਾਰਾਂ ਦਾ ਦੋਸਤ ਜਿਨ੍ਹਾਂ ਨੇ ਸਾਨੂੰ ਰਾਹੇ ਨਹੀਂ ਪਾਇਆ ਸ਼ਹੀਦੀਆਂ ਦੇਖ ਕੇ ਸਿੱਖੀ ਮਿਲੀ ਹੈ ਪਰ ਨੌਜਵਾਨ ਜਿਹੜੇ ਕੱਲ ਦੇ ਜੋਖੇ ਸਮ ਦੇ ਦੇਖਦੇ ਉਹਨਾਂ ਨੂੰ ਦੇਖੋ ਜੀ ਸ਼ਹੀਦੀਆਂ ਦੇਣ ਵਾਸਤੇ ਸਿੱਧੀਆਂ ਜਿਨ੍ਹਾਂ ਨੇ ਦਿੱਤੀਆਂ ਉਹਨਾਂ ਸਾਡੇ ਉਜਲੇ ਭਵੇ ਖਵਾ ਤੇ ਸ਼ਹੀਦੀਆਂ ਦਿੱਤੀਆਂ ਸੀ ਅੱਜ ਪਤਾ ਨਹੀਂ ਹਜ਼ਾਰਾਂ ਨਹੀਂ ਕਰੋੜਾਂ ਹੀ ਲੋਕ ਨੇ ਜਿਹੜੇ ਸਾਡੇ ਇਤਿਹਾਸ ਚੋਂ ਅਲੋਪ ਹੋ ਚੁੱਕੇ ਨੇ ਨਾਮ ਜਿਹੜੇ ਸ਼ਹੀਦਾਂ ਦੇ ਗਏ ਉਹਨਾਂ ਸਾਡੇ ਚੰਗੇ ਪਿਵਹਕਵਾ ਤੇ ਸ਼ਹੀਦियां ਦਿੱਤੀਆਂ ਅਸੀਂ ਕੀ ਕਰ ਰਹੇ ਹਾਂ ਅੱਜ ਦੇ ਅਜੋਕੇ ਹਾਲਾਤਾਂ ਦੇ ਵਿੱਚ ਵੀ ਜਿਨ੍ਹਾਂ ਖੂਨ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਆ ਕੌਣ ਸਾਰ ਲਏਗਾ ਉਹ ਸੋਚ ਬਣ ਜਾਂਦੀ ਆ ਇੱਕ ਪਰਿਵਾਰ ਈਮੋਸ਼ਨਲ ਹੋ ਕੇ ਸ਼ਹੀਦੀ ਵਾਲੇ ਪਾਸੇ ਤੁਰਦਾ ਆਜ਼ਾਦੀ ਵਾਲੇ ਪਾਸੇ ਤੁਰਦਾ ਦੂਹਰਾ ਕਹਿੰਦਾ ਹੈ ਗਦਾਰ ਉਹਨੂੰ ਗਦਾਰ ਦਾ ਖਿਤਾਬ ਦਿੱਤਾ ਜਾਂਦਾ ਉਹੀ ਹਾਲਾਤ ਬਣੇ ਨੇ ਆ ਸਾਡੇ ਬੰਦੀ ਸਿੰਘ ਜਿਹੜੇ ਨੇ ਜੇ ਸਾਡੀ ਲੀਡਰਸ਼ਿਪ ਚੰਗੀ ਹੁੰਦੀ ਤੱਕੀ ਸਾਡੇ ਬੰਦੀ ਸਿੰਘ ਅੰਦਰ ਰਹਿ ਸਕਦੇ ਸੀ ਜਿਨ੍ਹਾਂ ਨੇ ਰਾਜ ਭਾਗ ਭੋਗਿਆ ਜਦੋਂ ਉਹਨਾਂ ਕੋਲ ਪਾਵਰ ਸੀ ਉਦੋਂ ਗੱਲ ਨਹੀਂ ਕੀਤੀ ਉਹ ਸਿਆਣਿਆਂ ਦੀ ਕਹਾਵਤ ਆ ਮੈਂ ਹੁਣ ਨਾ ਹੀ ਕਹਾਂ ਤੇ ਚੰਗੀ ਆ ਗਾਲੇ ਆਪ ਲਪਤਾਲ ਇਹ ਆਪਣੇ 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 ਮਫਾਦ ਵਾਸਤੇ ਸਾਰੇ ਰਾਜਨੀਤੀ ਕਰ ਰਹੇ ਨਾ ਕਿਸ ਨੂੰ ਗੁਰੂ ਕਰਨਾ ਪਿਆਰ ਨਾ ਕਿਸੇ ਨੂੰ ਸਾਡੀ ਜਮਾਤ ਨਾਲ ਪਿਆਰ ਕਿਸੇ ਨੂੰ ਕਿਸੇ ਨਾਲ ਪਿਆਰ ਨਹੀਂ ਆਪਣੇ ਆਪਣੇ ਦਫਤੇ ਵਿਗਾਈ ਯਾਰ ਠੀਕ